ਦੇਖੋ, ਹਿੰਦੁਸਤਾਨ ਦੇ ਵਿੱਚ ਇੱਕ ਬੜਾ ਭੈੜਾ ਰੁਝਾਨ ਚੱਲਿਆ ਹੈ, ਦਲ ਬਦਲੀ ਵਾਲਾ ਰੁਝਾਨ। ਜਿਹੜੀ ਸਿਆਸਤ ਸੀ, ਇਹਨੂੰ ਬੜੇ ਗਲਤ ਪਾਸੇ ਜਿਹੜੀ ਲੀਡਰਸ਼ਿਪ ਆ, ਉਹ ਲੈ ਗਈ ਆ। ਮੈਂ ਕਿਸੇ ਵੀ ਇੱਕ ਪਾਰਟੀ ਦੇ ਨੇਤਾ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਸਮੁੱਚੇ ਹਿੰਦੁਸਤਾਨ ਦੀਆਂ ਪਾਰਟੀਆਂ ਦੇ ਲੀਡਰ ਹੀ ਬੜੇ ਵੱਡੇ ਵੱਡੇ ਕੱਦਾਵਰ ਨੇਤਾ, ਮੈਂ ਕਿਸੇ ਛੋਟੇ ਲੀਡਰ ਦੀ ਗੱਲ ਨਹੀਂ ਕਰਦਾ, ਜਿਹੜੇ ਐਮਪੀ ਰਹਿ ਗਏ, ਐਮਐਲਏ ਰਹਿ ਗਏ, ਮਿਨਿਸਟਰ ਰਹਿ ਗਏ ਔਰ ਈਵਨ ਇੱਥੋਂ ਤੱਕ ਮੁੱਖ ਮੰਤਰੀ ਪਰਿਵਾਰ, ਕਿ ਦਲ ਬਦਲੀ ਉਹਨਾਂ ਦੇ ਕਰਨ ਨਾਲ ਜਿਹੜੇ ਥੱਲੇ ਸਾਡੇ ਵਰਗੇ ਵਰਕਰ ਆ, ਉਹਨਾਂ ਦਾ ਬਹੁਤ ਭੈੜਾ ਹਾਲ ਹੋ ਜਾਂਦਾ ਹੈ। ਸਾਰੀ ਉਮਰ ਉਹ ਦੂਸਰੀ ਪਾਰਟੀ ਵਾਲਿਆਂ ਨਾਲ ਦੇ ਵਿਰੁੱਧ ਸੰਘਰਸ਼ ਕਰਦੇ ਰਹਿੰਦੇ ਆ ਔਰ ਉਦੋਂ ਪਤਾ ਲੱਗਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ, ਜਿਹੜਾ ਕਾਂਗਰਸੀ ਸੀ ਉਹ ਬੀਜੇਪੀ 'ਚ ਹੋ ਗਿਆ, ਜਿਹੜਾ ਕੋਈ ਝਾੜੂ ਵਾਲਾ ਸੀ ਉਹ ਬੀਜੇਪੀ 'ਚ ਚਲਾ ਗਿਆ, ਜਿਹੜਾ ਬੀਜੇਪੀ ਵਾਲਾ ਸੀ ਉਹ ਕਾਂਗਰਸ 'ਚ ਹੋ ਗਿਆ। ਇੱਥੋਂ ਤੱਕ ਹੋ ਗਿਆ ਕਿ ਕਈ ਵਾਰ ਪਤਾ ਹੀ ਨਹੀਂ ਚੱਲਦਾ ਕਿ ਇਸ ਲੀਡਰ ਨੂੰ ਲੋਕ ਮਿਲ ਰਹੇ ਆ ਜਿਹਨੂੰ, ਉਹਦੇ ਵਰਕਰਾਂ ਨੂੰ ਨਹੀਂ ਪਤਾ ਹੁੰਦਾ ਕਿ ਸਾਡਾ ਲੀਡਰ ਬਦਲ ਗਿਆ। ਸੋ ਮੇਰਾ ਕਹਿਣ ਤੋਂ ਭਾਵ, ਰਾਜਨੀਤੀ ਜਿਹੜੀ ਸੀ ਉਹ ਅੱਜ ਤੋਂ 25-30 ਸਾਲ ਪਹਿਲਾਂ ਲੋਕ ਸੇਵਾ ਹੁੰਦੀ ਸੀ ਔਰ ਅੱਜ ਹਰ ਲੀਡਰ ਨੂੰ ਲੋਕ ਬੜੀ ਭੈੜੀ ਨਜ਼ਰ ਨਾਲ ਵੇਖਣ ਲੱਗ ਗਏ। ਉਹ ਲੀਡਰ ਚਾਹੇ, ਮਾਫ ਕਰਨਾ, ਇਮਾਨਦਾਰ ਹੋਵੇ ਤੇ ਚਾਹੇ ਬੇਈਮਾਨ ਹੋਵੇ, ਚਾਹੇ ਦਲ ਬਦਲੂ ਵਾਲਾ ਹੋਵੇ ਤੇ ਚਾਹੇ ਟਕਸਾਲੀ ਪੁਰਾਣਾ ਇੱਕੇ ਪਾਸੇ ਖੜਾ ਹੋਵੇ, ਜਿਹਦੇ ਪੰਜ ਪੰਜ ਪੀੜ੍ਹੀਆਂ ਤੋਂ ਉਹਨਾਂ ਨੇ ਇੱਕੇ ਪਾਸੇ ਇਮਾਨਦਾਰੀ ਨਾਲ ਸੇਵਾ ਕੀਤੀ ਹੋਵੇ, ਸਾਰਿਆਂ ਨੂੰ ਇੱਕੋ ਰੱਸੇ ਲੋਕ ਵੇਖਣ ਲੱਗ ਗਏ ਆ ਕਿ ਬਈ ਇਹ ਤਾਂ ਚੋਰ ਹੋਊਗਾ। ਕੋਈ ਵੇਲਾ ਸੀ 1947 ਤੋਂ ਪਹਿਲਾਂ ਕਿ ਜਦੋਂ ਕਿਸੇ ਨੇ ਕੋਈ ਨੁੱਕੜ ਮੀਟਿੰਗ ਕਰਨੀ, ਚਾਹੇ ਸ਼ਹੀਦ ਆਜ਼ਮ ਭਗਤ ਸਿੰਘ ਨੇ, ਚਾਹੇ ਲਾਲਾ ਲਾਜਪਤ ਰਾਏ ਜੀ ਨੇ, ਚਾਹੇ ਊਧਮ ਸਿੰਘ ਜੀ ਨੇ, ਲੋਕ ਉਹਨਾਂ ਨੂੰ ਆਦਰ ਤੇ ਸਤਿਕਾਰ ਦੀ ਨਜ਼ਰ ਨਾਲ ਦੇਖਦੇ ਸੀ ਕਿ ਇਹ ਸਾਡੇ ਲੀਡਰ ਆ, ਇਹਨਾਂ ਨੇ ਅੰਗਰੇਜ਼ਾਂ ਤੋਂ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣਾ ਹੈ। ਤੇ ਅੱਜ ਲੋਕ ਇੰਨੀ ਭੈੜੀ ਨਿਗਾਹ ਨਾਲ ਵੇਖਦੇ ਆ, ਅਸੀਂ ਵੀ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਬੈਠਦੇ ਆ ਤੇ ਜਦੋਂ ਲੀਡਰ ਦੀ ਗੱਡੀ ਕੋਲ ਦੀ ਲੰਘ ਜਾਂਦੀ ਆ ਤੇ ਲੋਕ ਬੜੀ ਦੱਬੀ ਜ਼ਬਾਨ ਦੇ ਵਿੱਚ ਮਜ਼ਾਕ ਵੀ ਉਡਾਉਂਦੇ ਆ ਤੇ ਕਹਿੰਦੇ ਆ, "ਦੇਖੋ, ਇੱਕ ਪਾਸੇ ਤਾਂ ਲੁੱਟ ਲਿਆ, ਹੁਣ ਇਹ ਦੂਜੇ ਪਾਸੇ ਲੁੱਟਣ ਜਾਊਗਾ।" ਮਤਲਬ ਕਿ ਜਿਹਦੀ ਸਰਕਾਰ ਆ ਗਈ, ਉਧਰ ਚਲਾ ਜਾਊਗਾ। ਸੋ ਅੱਜ ਤੁਹਾਡੇ ਸਾਰੇ ਹੀ ਬੜੇ ਸਤਿਕਾਰਯੋਗ, ਤੁਸੀਂ ਸਾਰੇ ਪ੍ਰੈਸ ਰਿਪੋਰਟਰ, ਪ੍ਰਿੰਟ ਮੀਡੀਆ ਵਾਲੇ, ਇਲੈਕਟ੍ਰੋਨਿਕ ਮੀਡੀਆ ਵਾਲੇ ਸੱਜਣ ਬੈਠੇ ਹੋ, ਤੁਹਾਡੇ ਰਾਹੀਂ ਮੈਂ ਇੱਕ ਅਪੀਲ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ, ਹਾਈ ਕੋਰਟ ਨੂੰ, ਇਲੈਕਸ਼ਨ ਕਮਿਸ਼ਨ ਨੂੰ ਇਹ ਕਰਨੀ ਚਾਹੁੰਦਾ ਕਿ ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਜਿਹੜਾ ਨੇਤਾਵਾਂ ਪ੍ਰਤੀ ਕਾਨੂੰਨ ਆ, ਉਹਦੇ ਵਿੱਚ ਕੋਈ ਵੱਡੀ ਸੋਧ ਕੀਤੀ ਜਾਵੇ ਕਿ ਜਿਹੜਾ ਵੀ ਲੀਡਰ ਐਮਐਲਏ, ਮੰਤਰੀ ਜਾਂ ਸਟੇਟ ਲੈਵਲ ਤੇ ਕਿਤੇ ਵੀ ਵੱਡੇ ਅਹੁਦੇ ਤੇ ਰਹਿ ਚੁੱਕਿਆ ਹੈ, ਅਗਰ ਉਹ ਆਪਦੀ ਪਾਰਟੀ ਬਦਲਦਾ ਹੈ, ਤਾਂ ਉਹਨੂੰ 10 ਸਾਲ ਲਈ ਅਯੋਗ ਕਰਾਰ ਦੇ ਦਿੱਤਾ ਜਾਵੇ। ਉਹ ਚਾਹੇ ਕਿਸੇ ਪਾਰਟੀ ਦੇ ਵਿੱਚ ਚਲਾ ਜਾਵੇ, ਪਰ ਉਹ ਪੰਚਾਇਤ ਤੱਕ ਦਾ ਇਲੈਕਸ਼ਨ ਵੀ ਨਹੀਂ ਲੜ ਸਕਦਾ, ਚਾਹੇ ਸਰਪੰਚੀ ਹੋਵੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੋਵੇ, ਐਮਸੀ ਹੋਵੇ ਤੇ ਚਾਹੇ ਪਾਰਲੀਮੈਂਟ ਜਾਂ ਵਿਧਾਨ ਸਭਾ ਹੋਵੇ। ਕਿਉਂਕਿ ਲੋਕਾਂ ਦੇ ਵਿੱਚ ਵਿਸ਼ਵਾਸ ਬਹਾਲ ਹੋਣਾ ਲੀਡਰਸ਼ਿਪ ਦਾ ਬਹੁਤ ਜ਼ਰੂਰੀ ਹੈ। ਪਾਰਟੀ ਪ੍ਰਧਾਨ ਦੇ ਨਾਲ ਪਤਾ ਹੀ ਨਹੀਂ ਲੱਗਦਾ ਕਿਹੜਾ ਨਾਲ ਬੈਠਾ ਹੈ ਤੇ ਉਹੀ ਸਿਆਸੀ ਛੁਰਾ ਕਦੋਂ ਖੰਜਰ ਉਹਦੇ ਮਾਰ ਜੇ। ਸੋ ਮੇਰੇ ਕਹਿਣ ਤੋਂ ਭਾਵ ਵੱਡੇ ਵੱਡੇ ਲੀਡਰ ਜਿਹੜੇ ਬੈੱਡਰੂਮ ਮੀਟਿੰਗਸ ਕਰਦੇ ਸੀ ਮੁੱਖ ਮੰਤਰੀਆਂ ਨਾਲ ਜਾਂ ਹੋਰ, ਜਦੋਂ ਉਹ ਦਲ ਬਦਲੀ ਕਰਦੇ ਆ, 10-10 ਅਹੁਦੇ ਉਹਨਾਂ ਕੋਲੇ ਆ, ਉਹਨਾਂ ਦੇ ਬੇਟਿਆਂ ਕੋਲੇ ਵੀ ਵੱਡੀਆਂ ਅਹੁਦੇਦਾਰੀਆਂ, ਜਦੋਂ ਉਹ ਬਦਲਦੇ ਆ ਤੇ ਲੋਕਾਂ ਦਾ ਮਨ ਖੱਟਾ ਹੋ ਜਾਂਦਾ। ਇਹ ਜਿਹੜਾ ਬਦਲਾਅ ਆਇਆ, ਬਦਲਾਅ ਦੇ ਨਾਂ ਨੂੰ 92 ਸੀਟਾਂ ਲੋਕਾਂ ਨੇ ਜਿਤਾਤੀਆਂ, ਇਸੇ ਕਰਕੇ ਜਿਤਾਈਆਂ ਕਿ ਲੀਡਰਸ਼ਿਪ ਆਪਦਾ ਜਿਹੜਾ ਹੈ ਉਹ ਇਤਬਾਰ ਗਵਾ ਚੁੱਕੀ ਹੈ। ਸੋ ਇਤਬਾਰ ਇਹ ਬਹਾਲ ਹੋਣਾ ਬਹੁਤ ਜ਼ਰੂਰੀ ਆ। ਲੀਡਰਾਂ ਨੂੰ ਉਸ ਕਿਰਦਾਰ ਦਾ ਹੋਣਾ ਚਾਹੀਦਾ ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਇੱਕੋ ਨਿਸ਼ਾਨਾ ਸੀ ਕਿ ਆਪਦੀ ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ, ਕਿਸਾਨੀ ਨੂੰ ਕਿਵੇਂ ਅੱਗੇ ਲੈ ਕੇ ਜਾਣਾ, ਔਰ ਇੱਕੋ ਲੜਾਈ ਲੜੇ ਕਿ ਕਾਂਗਰਸ ਦੇ ਵਿਰੁੱਧ ਲੜਾਈ ਲੜੇ, ਕਿਉਂਕਿ ਮੁੱਦਿਆਂ ਦੀ ਲੜਾਈ ਸੀ। ਸਾਡੇ ਗੁਰਧਾਮਾਂ ਤੇ ਹਮਲੇ ਕੀਤੇ, ਉਹ ਲੜਾਈ ਸੀ। ਪੰਜਾਬ ਨੂੰ ਹੱਕ ਦਿਵਾਉਣੇ ਆ, ਪਾਣੀਆਂ ਦੇ ਹੱਕ ਦਿਵਾਉਣੇ ਆ, ਸਾਡਾ ਚੰਡੀਗੜ੍ਹ ਦਿਵਾਉਣਾ, ਉਹ ਲੜਾਈਆਂ ਲੜਦੇ ਰਹੇ ਔਰ ਆਪਦੇ ਸਟੈਂਡ ਤੇ ਆਖਰੀ ਦਮ ਤੱਕ ਉਹ ਕਾਇਮ ਰਹੇ। ਸੋ ਸਾਰੇ ਲੀਡਰਾਂ ਨੂੰ ਉਹਨਾਂ ਤੋਂ ਸਬਕ ਲੈਣਾ ਚਾਹੀਦਾ ਕਿ ਅਸੀਂ ਆਪਦਾ ਕਿਰਦਾਰ, ਅਖਲਾਕ, ਆਪਦੀ ਜ਼ਮੀਰ ਦੀ ਆਵਾਜ਼ ਤੇ ਜਿਹਦੇ ਮਗਰ ਵੀ ਲੱਗੇ ਹਾਂ, ਅਸੀਂ ਉਹਦੇ ਮਗਰ ਲੱਗ ਕੇ ਇੱਕੋ ਥਾਂ ਤੇ ਖੜੇ ਰਹੀਏ।
ਤੁਹਾਨੂੰ ਕੀ ਲੱਗਦਾ ਹੈ, ਅਕਾਲੀ ਦਲ ਬੈਕਫੁੱਟ ਤੇ ਕਿਉਂ ਆ ਗਿਆ? ਕੀ ਕਾਰਨ ਰਿਹਾ?
ਨਹੀਂ ਨਹੀਂ, ਕੋਈ ਬੈਕਫੁੱਟ ਤੇ ਨਹੀਂ। ਸਾਡੇ ਵਿਰੁੱਧ ਤਾਂ ਪ੍ਰੋਪੇਗੈਂਡਾ ਹੋਇਆ ਜੀ। ਪਹਿਲਾਂ ਨਸ਼ੇ ਵਾਲਾ, ਹੁਣ ਤੁਸੀਂ ਦੱਸ ਦਿਓ ਮੈਨੂੰ, ਹੁਣ ਬਦਲਾਅ ਵਾਲੀ ਸਰਕਾਰ ਆਈ, ਨਸ਼ਾ ਘਟ ਗਿਆ? 100 ਗੁਣਾ ਵੱਧ ਗਿਆ ਅਕਾਲੀ ਦਲ ਦੀ ਸਰਕਾਰ ਨਾਲੋਂ ਨਸ਼ਾ ਜਿਹੜਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹ ਰਿਹਾ ਕਿ ਅਕਾਲੀ ਦਲ ਹੀ ਵਾਹਦ ਪਾਰਟੀ ਹੈ। ਲੋਕਾਂ ਨੂੰ ਖੇਤਰੀ ਪਾਰਟੀ ਦੇ ਮਗਰ ਲੱਗ ਕੇ ਪੰਜਾਬ ਦਾ ਭਲਾ ਕਰਨ ਵਾਸਤੇ ਅਕਾਲੀ ਦਲ ਦਾ ਸਾਥ ਸਾਡਾ ਦੇਣਾ ਪੈਣਾ ਹੈ।
ਦਲ ਬਦਲੂ ਦੀ ਗੱਲ ਤੁਸੀਂ ਕੀਤੀ ਹੈ, ਜੇਕਰ ਕੋਈ ਪਾਰਟੀ ਛੱਡ ਕੇ ਚਲਾ ਜਾਵੇ ਗੱਦਾਰ, ਜੇ ਕੋਈ ਪਾਰਟੀ 'ਚ ਆ ਜਾਵੇ ਤਾਂ ਨੀਤੀਆਂ ਤੋਂ ਪ੍ਰਭਾਵਿਤ ਹੈ, ਕਿਉਂ?
ਮਾਫ ਕਰਨਾ, ਦੁਬਾਰਾ ਆਪਦੀ ਕਰੋ ਜੀ।
ਦਲ ਬਦਲੀ ਦੀ ਗੱਲ ਤੁਸੀਂ ਕੀਤੀ, ਜੇ ਤਾਂ ਕਿਸੇ ਪਾਰਟੀ 'ਚ ਕੋਈ ਚਲਾ ਜਾਵੇ ਤਾਂ ਗੱਦਾਰ, ਜੇ ਉਸ ਪਾਰਟੀ 'ਚ ਆ ਜਾਵੇ ਤਾਂ ਨੀਤੀਆਂ ਤੋਂ ਪ੍ਰਭਾਵਿਤ।
ਬਿਲਕੁਲ, ਮੈਂ ਉਹੀ ਤਾਂ ਗੱਲ ਕਹਿ ਰਿਹਾ ਕਿ ਇਹ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਰੱਖੀਆਂ ਹੈ, ਕਹਿ ਤਾਂ ਹਰੇਕ ਰਿਹਾ ਕਿ ਵਾਸ਼ਿੰਗ ਮਸ਼ੀਨ ਨਾਲ ਧੋ ਦਿੰਦੇ ਆ, ਚਾਹੇ ਭਾਜਪਾ ਵਾਲੇ ਆ ਚਾਹੇ ਆਪ ਵਾਲੇ ਆ, ਲੇਕਿਨ ਜੇ ਉਹ ਵਿਰੋਧ 'ਚ ਹੁੰਦਾ ਤਾਂ ਉਦੋਂ ਉਹਨਾਂ ਤੇ ਦੇਰ ਮਾੜਾ, ਜਦੋਂ ਆਪਦੇ ਨਾਲ ਆ ਗਿਆ ਤਾਂ ਉਹ ਦੁੱਧ ਧੋਤਾ ਹੋ ਜਾਂਦਾ। ਸੋ ਮੈਂ ਇਸੇ ਕਰਕੇ ਕਹਿ ਰਿਹਾ ਕਿ ਇਹੋ ਜਿਹੇ ਨੇਤਾ ਨੂੰ ਜਿਹੜੇ ਦਲ ਬਦਲ ਕੇ ਆਉਂਦੇ ਆ, ਆਪਦੇ ਲੀਡਰਾਂ ਨੂੰ, ਆਪਦੇ ਬੌਸ ਨੂੰ ਧੋਖਾ ਦੇ ਕੇ ਆਉਂਦੇ ਆ, ਉਹਨਾਂ ਨੂੰ 10 ਸਾਲ ਲਈ ਅਯੋਗ ਕਰਾਰ ਦਿੱਤਾ ਜਾਵੇ ਇਲੈਕਸ਼ਨ ਲੜਨ ਦੀ, ਉਹਨਾਂ ਤੇ ਬੈਨ ਕਰ ਦਿੱਤਾ ਜਾਵੇ ਕਿ ਇਲੈਕਸ਼ਨ ਨਹੀਂ ਲੜ ਸਕਦੇਗੇ।
ਇੱਕ ਪਾਸੇ ਤਾਂ ਕਿਸਾਨ ਜਿਹੜਾ ਬੀਜੇਪੀ ਦਾ ਵਿਰੋਧ ਕਰ ਰਹੇ ਆ, ਪਰ ਇੱਕ ਪਾਸੇ ਇੰਨੇ ਲੀਡਰ ਜਿਹੜੇ ਬੀਜੇਪੀ 'ਚ ਸ਼ਾਮਿਲ ਹੋ ਰਹੇ ਆ।
ਬੜੀ ਗਲਤ ਗੱਲ ਆ ਜੀ। ਕਿਸਾਨ ਵੇਖੋ ਮੁੱਦੇ ਦੀ ਲੜਾਈ ਲੜ ਰਹੇ ਆ। ਜੇ ਕਿਸਾਨੀ ਖਤਮ ਹੋ ਗਈ, ਜੇ ਕਿਸਾਨ ਹੀ ਪੰਜਾਬ ਦਾ ਖਤਮ ਹੋ ਗਿਆ, ਜੇ ਅੰਨਦਾਤਾ ਹੀ ਖਤਮ ਹੋ ਗਿਆ, ਤਾਂ ਹਿੰਦੁਸਤਾਨ ਦਾ ਢਿੱਡ ਕੌਣ ਭਰੂਗਾ? ਉਹ ਬਾਰਡਰ ਤੇ ਜਾਇਜ਼ ਲੜਾਈ ਲੜ ਰਹੇ ਆ। ਬੀਜੇਪੀ ਵਾਲੇ ਸਿਰਫ ਆਪਦੀ ਈਗੋ ਦੀ ਖਾਤਰ ਉਹਨਾਂ ਨੂੰ ਛੱਡ ਨਹੀਂ ਰਹੇ, ਜਿਹੜੇ ਹਰਿਆਣੇ ਜਿਹੜੇ ਕਿਸਾਨ ਵੀਰ ਉਹਨਾਂ ਨੇ ਗ੍ਰਿਫਤਾਰ ਕੀਤੇ, ਜਿਨ੍ਹਾਂ ਤੇ ਪਰਚੇ ਪਾਏ ਆ। ਸੋ ਮੈਂ ਇਹੀ ਤੁਹਾਨੂੰ ਕਹਿਣਾ ਚਾਹ ਰਿਹਾ ਕਿ ਸਾਰੀਆਂ ਪਾਰਟੀਆਂ ਨੂੰ ਸੋਚਣਾ ਚਾਹੀਦਾ, ਖਾਸ ਕਰਕੇ ਕਿਸਾਨਾਂ ਦਾ ਸੋਚਣਾ ਚਾਹੀਦਾ। ਲੋਕ ਸਭਾ ਦੀਆਂ ਬੜੀਆਂ ਅਹਿਮ ਚੋਣਾਂ, ਦੇਸ਼ ਦਾ ਭਵਿੱਖ ਜਿਨ੍ਹਾਂ ਨੇ ਤੈਅ ਕਰਨਾ, ਉਹ ਸਿਰ ਤੇ ਆ। ਇੱਕ ਪੜਾਅ ਕੱਲ ਨੂੰ ਚੋਣਾਂ ਹੋਣ ਜਾ ਰਹੀਆਂ, ਜਿਹੜਾ ਪਹਿਲਾ ਪੜਾਅ ਹੈ 19 ਤਰੀਕ ਨੂੰ। ਔਰ ਉਮੀਦਵਾਰ ਪਰਸੋਂ ਤੱਕ ਆ ਜਾਣਗੇ ਜੀ, 50 ਦਿਨ ਪਏ ਆ ਵੋਟਾਂ ਦੇ। ਤੁਸੀਂ ਪਿਛਲੇ 5 ਸਾਲ ਪਹਿਲਾਂ, 10 ਸਾਲ ਪਹਿਲਾਂ ਦੀਆਂ ਚੋਣਾਂ ਜਦੋਂ ਮਰਜ਼ੀ ਵੇਖ ਲਓ ਕਿ 40 ਦਿਨ ਪਹਿਲਾਂ, 35 ਦਿਨ ਪਹਿਲਾਂ ਹੁੰਦੇ ਆ। ਕਾਂਗਰਸ ਦੇ ਵੀ ਹਜੇ 3-4 ਪਏ ਆ। ਸਾਡੇ ਉਮੀਦਵਾਰ ਪਰਸੋਂ ਤੱਕ ਸਾਰੇ ਐਲਾਨ ਹੋ ਜਾਣਗੇ। ਅੱਧੇ ਹੋ ਗਏ ਆ ਤਕਰੀਬਨ ਤੇ ਅੱਧੇ ਰਹਿ ਗਏ ਆ, ਹੋ ਜਾਣਗੇ ਪਰਸੋਂ ਤੱਕ।
ਨੂੰ ਕਿਉਂ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਪਹਿਲਾਂ ਮਨਾ ਲਏ ਸੀ, ਫਿਰ ਦੁਬਾਰਾ ਰੁੱਸ ਗਏ, ਫਿਰ ਦੁਬਾਰਾ ਸੁਖਬੀਰ ਜੀ ਉਹਨਾਂ ਕੋਲ ਜਾ ਕੇ ਮਨਾ।
ਦੇਖੋ, ਜਿਹੜੀਆਂ ਵੱਡੀਆਂ ਪਾਰਟੀਆਂ, ਜਿੱਥੇ ਚਾਰ ਭਾਂਡੇ ਜਿਹੜੇ ਘਰ 'ਚ ਹੋਣ, ਉੱਥੇ ਖੜਕਾ ਦੜਕਾ ਹੁੰਦਾ ਰਹਿੰਦਾ। ਸਾਡੇ ਆਪਦੇ ਆ, ਉਹ ਵੀ ਮੰਨ ਜਾਣਗੇ, ਮੰਨੇ ਹੋਏ ਹੀ ਆ, ਮੰਨ ਨਹੀਂ ਜਾਣਗੇ, ਮੰਨੇ ਹੀ ਹੋਏ ਆ। ਅੱਜ ਦਾ ਮੁੱਦਾ, ਤੁਸੀਂ ਲੇਟ ਆਏ ਹੋ ਜੀ, ਮੈਂ ਇਹ ਕਿਹਾ ਸੀ ਕਿ ਅੱਜ ਦਾ ਮੁੱਦਾ ਜਿਹੜਾ ਉਹ ਦਲ ਬਦਲੀ ਵਾਲਾ ਹੈ ਕਿ ਜਿਹੜੇ ਰੋਜ਼ ਪਾਰਟੀਆਂ ਬਦਲਦੇ ਆ, ਉਹਨਾਂ ਨੂੰ 10 ਸਾਲ ਲਈ ਐਮਪੀ, ਐਮਐਲਏ ਜਾਂ ਮੁੱਖ ਮੰਤਰੀ ਜਿਹੜਾ ਵੀ ਕੋਈ ਦਲ ਬਦਲ ਕੇ ਜਾਂਦਾ, ਉਹਨਾਂ ਨੂੰ ਅਯੋਗ ਕਰਾਰ ਦਿੱਤਾ ਜਾਵੇ, ਉਹਨਾਂ ਤੇ ਬੈਨ ਲਾ ਦਿੱਤਾ ਜਾਵੇ ਕਿ 10 ਸਾਲ ਇਲੈਕਸ਼ਨ ਕਿਸੇ ਵੀ ਪ੍ਰਕਾਰ ਦਾ, ਚਾਹੇ ਪੰਚਾਇਤੀ ਲੜਨਾ ਤੇ ਚਾਹੇ ਵੱਡਾ ਪਾਰਲੀਮੈਂਟ ਦਾ ਲੜਨਾ, ਉਹਨਾਂ ਨੂੰ ਲੜਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਕਾਨੂੰਨ ਦੇ ਵਿੱਚ ਸੋਧ ਹੋਣਾ ਚਾਹੀਦਾ।
ਵੱਡਾ ਕਾਰਨ ਕੀ ਮੰਨਦੇ ਜੀ, ਕਿਉਂ ਦਲ ਬਦਲੀ ਹੁੰਦੀ ਹੈ?
ਲਾਲਚ, ਲਾਲਚ ਕਿ ਜਦੋਂ ਇੱਕ ਸਮਝ ਜਾਂਦਾ ਮੈਂ 10 ਸਾਲ ਇੱਧਰ ਰਿਹਾ, ਲੋਕਾਂ ਦੇ ਕੰਮ ਨਹੀਂ ਕੀਤੇ ਇੱਧਰ ਰਹਿ ਕੇ, ਮੈਂ ਨਵੇਂ ਪਾਸੇ ਆ ਜਾਂ, ਸ਼ਾਇਦ ਲੋਕ ਮੈਨੂੰ ਇਸ ਪਾਸੇ ਵੋਟਾਂ ਪਾ ਦੇਣ।
ਹਨੀ ਫੱਤਣ ਵਾਲਾ ਨੂੰ ਅਗਰ ਕੋਈ ਬੀਜੇਪੀ ਅਹੁਦਾ ਦਿੰਦੀ ਹੈ ਵੱਡਾ, ਜੇ ਬੀਜੇਪੀ ਨਾਲ ਸੰਪਰਕ ਕਰਦੀ ਹੈ।
ਵਰਖਾ ਪਾੜ ਦਿਓ ਜੀ, ਆਪਦੇ ਘਰੇ ਆਏ ਆ ਆਪਦੇ। ਮੈਂ ਕਹਿੰਦਾ ਸਾਰੀ ਉਮਰ ਅਕਾਲੀ ਦਲ 'ਚ ਕੋਈ ਅਹੁਦਾ ਨਾ ਦਿੱਤਾ ਜਾਵੇ ਤਾਂ ਵੀ ਨਹੀਂ ਕਿਧਰੇ ਜਾਊਂਗਾ। ਬੜਾ ਤੁਸੀਂ ਗਲਤ ਜਿਹਾ ਸਵਾਲ ਪੁੱਛਿਆ, ਤੁਸੀਂ ਗਲਤ ਬੰਦੇ ਨੂੰ ਗਲਤ ਸਵਾਲ ਪੁੱਛਿਆ। ਨਹੀਂ, ਨਹੀਂ ਜੀ, ਨਹੀਂ, ਨਾ, ਨਾ।